ਹਾਂ ਵੀ ਮਿੱਤਰੋ, ਪਿੰਡ ਕਲਿਆਣ ਵਿੱਕੀ ਵੁੱਡ ਵਰਕਸ, ਜੀਤ ਸਿੰਘ ਦਾ ਮੁੰਡਾ ਗਾ ਮਿੱਤਰੋ, ਲੱਕੜੀ ਦਾ ਕੰਮ ਕਰਦਾ ਤੇ ਬੜਾ ਵਧੀਆ ਕਰਦਾ, ਕੋਠੀਆਂ ਦੇ ਵੀ ਠੇਕੇ ਲੈਂਦਾ। ਤੇ ਅੱਜ ਮਿੱਤਰੋ ਛੋਟਾ ਜਿਹਾ ਕੰਮ ਸੀ ਸਾਡਾ, ਪੰਛੀਆਂ ਦੇ ਲਈ ਘਰ ਬਣਾਏ ਸੀ। ਬੜੀ ਮਿਹਨਤ ਨਾਲ, ਬੜੇ ਵਧੀਆ ਤਰੀਕੇ ਨਾਲ ਬਣਵਾ ਕੇ ਦਿੱਤੇ ਨੇ ਸਾਨੂੰ। ਨਾਲ ਮਿੱਤਰੋ ਸੋਨੀ ਡੈਰੀ ਵਾਲੇ ਨੇ ਵੀ ਬਣਾਏ ਸੀ, ਇਹਨੇ ਵੀ ਥੋੜ੍ਹੇ ਜਿਹੇ ਆਪਦੇ ਘਰ ਵਿੱਚ ਲਵਾਉਣੇ ਸੀ। ਇਹ ਕਹਿੰਦਾ ਮੈਂ ਵੀ ਨਾਲ ਇਹਦੇ ਕੰਮ ਕਰਵਾਉਣ ਆ ਗਿਆ। ਬੜੇ ਘੈਂਟ ਬਣਾਏ ਨੇ ਮਿੱਤਰੋ, ਕੰਮ ਵੀ ਮੁੰਡਾ ਪੂਰਾ ਇੱਕ ਨੰਬਰ ਦਾ ਕਰਦਾ ਆ। ਤੁਹਾਡੇ ਸਾਹਮਣੇ ਨੇ ਜਿਹੜੇ ਬਣਾਏ ਸੀ ਤੇ ਘਰ ਵਿੱਚ ਲੱਗੇ ਹੋਏ ਨੇ ਸੋਨੀ ਵੇਰਕਾ ਡੈਰੀ ਵਾਲੇ ਦੇ। ਤੇ ਪੂਰੇ ਇੱਕ ਨੰਬਰ ਦਾ ਕੰਮ ਕਰਦਾ ਮਿੱਤਰੋ, ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਕੋਠੀਆਂ ਦੇ ਵੀ ਠੇਕੇ ਲੈਂਦਾ। ਤੇ ਆ ਗੁਰਦਰਸ਼ਨ ਫੌਜੀ ਦਾ ਮੁੰਡਾ ਹਰਮਨ ਆ, ਜਿਹਨੇ ਇਹ ਪੰਜ ਬਣਵਾਏ ਸੀ, ਬੜਾ ਘੈਂਟ ਰੰਗ ਕੀਤਾ। ਤੇ ਉਸ ਤੋਂ ਬਾਅਦ ਮੁੰਡੇ ਨੇ ਫਿੱਟ ਵੀ ਪੂਰੇ ਘੈਂਟ ਤਰੀਕੇ ਨਾਲ ਕੀਤੇ ਨੇ ਤੇ ਘਰ ਦੇ ਬਾਹਰ ਵੀ ਕੁਝ ਲਾਏ ਸੀ। ਇੱਕ ਵਾਰ ਮੌਕਾ ਜ਼ਰੂਰ ਦੇਵੋ ਸੱਜਣੋ। ਬਾਕੀ ਆਪਣਾ ਪੇਜ ਫੋਲੋ ਕਰ ਲਓ ਤਾਂ ਕਿ ਤੁਹਾਡੇ ਤੱਕ ਹੋਰ ਵੀ ਵੀਡੀਓ ਪਹੁੰਚ ਸਕਿਆ ਕਰਨ। ਧੰਨਵਾਦ।